ਆ ਜਾਓ ਮਿਲ ਕੇ ਚਲਾਈਏ ਗੱਡੀ ਪਿਆਰ ਦੀ, ਗੱਡੀ ਪਿਆਰ ਦੀ। ਦਿੱਲੀ ਦੇ ਵਿੱਚ ਬੈਠ ਗੱਡੀ ਤੇ ਮਾਲਵੇ ਦੇ ਵਿੱਚ ਆਇਆ, ਦਿੱਲੀ ਤੋਂ ਬੈਠ ਗੱਡੀ ਤੇ ਮਾਲਵੇ ਦੇ ਵਿੱਚ ਆਇਆ। ਚੁਣਾਵੀ ਗੱਡੀ ਦਾ ਡਰਾਈਵਰ ਬੜਾ ਚੰਗਾ ਆ, ਉਹਨਾਂ ਦਾ ਨਾਂ ਨਰਿੰਦਰ ਭਾਈ ਮੋਦੀ ਹੈ ਤੇ ਚੰਗੀ ਜਗ੍ਹਾ ਪਹੁੰਚ ਰਹੀ ਹੈ। ਨਾਲੇ ਜਨਤਾ ਹੈ, ਜਨਤਾ ਜਿਹੜੀ ਆ, ਸੰਗਤ ਹੈ ਜਿਹੜੀ, ਉਹਦਾ ਆਸ਼ੀਰਵਾਦ ਲੈ ਰਹੇ ਆ। ਜਿੱਥੇ ਕਿਤੇ ਮੁਹੱਬਤ ਵਾਲਾ ਸਟੇਸ਼ਨ ਆਉਂਦਾ, ਰੁਕ ਜਾਈਦਾ, ਤੇ ਜਿੱਥੇ ਕਿਤੇ ਪਿਆਰ ਨਹੀਂ ਮਿਲਦਾ, ਝਿੜਕਾਂ ਮਿਲਦੀਆਂ, ਉੱਥੇ ਫਿਰ ਇਹ ਕਹੀਦਾ, ਜੀਮ ਜੀਂਦਿਆਂ ਨੂੰ ਕਾਹਨੂੰ ਮਾਰਦਾ ਏ, ਜੇਕਰ ਮੋਇਆਂ ਨੂੰ ਨਹੀਂ ਜਿਵਾਉਣ ਜੋਗਾ। ਓਏ ਰਲੀਆਂ ਰੂਹਾਂ ਨੂੰ ਕਾਹਨੂੰ ਵਿਛੋੜਦਾ ਏ, ਜੇਕਰ ਵਿਛੜੇ ਨਹੀਂ ਮਿਲਾਉਣ ਜੋਗਾ। ਦਰ ਆਏ ਫਕੀਰ ਨੂੰ ਕਿਉਂ ਝਿੜਕਣਾ ਏ, ਜੇਕਰ ਪੱਲਿਓਂ ਖੈਰ ਨਹੀਂ ਪਾਉਣ ਜੋਗਾ। ਮੁਹੰਮਦ ਬੂਟਿਆ ਕਿਉਂ ਬਦੀਆਂ ਤੇ ਲੱਕ ਬੱਧਾ, ਜੇਕਰ ਨੇਕੀਆਂ ਨਹੀਂ ਕਮਾਉਣ ਜੋਗਾ। ਸੋਨੇ ਦੀ ਇੱਟ ਮਾਹੀਆ, ਰੱਬ ਤੈਨੂੰ ਕਲਮ ਦਿੱਤੀ, ਐਡੇ ਜ਼ੁਲਮ ਨਾ ਲਿਖ ਮਾਹੀਆ। ਉੱਥੇ ਫਿਰ ਗੱਡੀ ਨਹੀਂ ਉਹ ਰੁਕਦੀ, ਅਸੀਂ ਫਿਰ ਸਪੀਡ ਨਾਲ ਅੱਗੇ ਤੋਰਦੇ ਹਾਂ।
ਗਰਮੀ ਬਹੁਤ ਹੈ, ਲੱਸੀ ਪੀ ਰਹੇ ਹੋ ਢਾਬੇ ਤੇ ਬਹਿ ਕੇ, ਕੀ ਕਹੋਗੇ?
ਮੈਂ ਤਾਂ ਆਟੋ ਤੇ ਲੱਗਾ ਹੋਇਆ ਬੰਦਾ ਹਾਂ। ਲੱਸੀ ਮਿਲ ਗਈ ਠੀਕ ਹੈ, ਨਹੀਂ ਤੇ ਗਰਮੀ ਨਾ ਸਰਦੀ ਨਾ ਬਾਰਿਸ਼, ਹਰ ਮੌਸਮ ਨੂੰ ਇੰਜੋਏ ਕਰਨ ਵਾਲਾ ਬੰਦਾ, ਕਿਉਂਕਿ ਮੇਰੀ ਟ੍ਰੇਨਿੰਗ ਬੜੀ ਸਖਤ ਹੋਈ ਹੈ ਨਾ। ਪਹਿਲਾਂ ਕਣਕ ਦੇ ਵੱਢਾਂ 'ਚ ਨੰਗੇ ਪੈਰੀਂ ਫਿਰੇ, ਫਿਰ ਸਾਰੇ ਜਹਾਨ ਨੇ, ਜਾਂ ਤਾਂ ਮੈਂ ਦੂਰੋਂ ਆਇਆ ਹੋਵਾਂ ਤੇ ਝੂਠ ਬੋਲ ਸਕਾਂ, ਸਾਰੇ ਜਹਾਨ ਨੇ ਮੈਨੂੰ ਦੇਖਿਆ, ਮੈਂ ਪੈਦਲ ਫਿਰਦਾ ਹੁੰਦਾ ਸੀ ਨੰਗੇ ਪੈਰੀਂ। ਫਿਰ ਉਹ ਰਿਕਾਰਡ ਰਿਕੂਡ ਬਣ ਗਏ ਤੇ ਚਲੋ ਬਾਹਰ ਬੂਰ ਜਾਣ ਲੱਗ ਪਿਆ ਮਾੜਾ ਮੋਟਾ, ਸਾਨੂੰ ਵੀ ਸੁਰਤ ਆ ਗਈ। ਤੇ ਲੇਕਿਨ ਉਹ ਜਿਹੜੀ ਟ੍ਰੇਨਿੰਗ ਹੋਈ ਹੋਈ ਹੈ ਨਾ ਸਖਤ, ਉਹ ਹੁਣ ਮੈਨੂੰ ਨਾ ਗਰਮੀ ਲੱਗਣ ਦਿੰਦੀ ਹੈ, ਨਾ ਸਰਦੀ, ਨਾ ਮੈਂ ਥੱਕਦਾ ਨਾ ਅੱਕਦਾ। ਉਦੋਂ ਦਿਲ ਬੁੱਝ ਜਾਂਦਾ, ਕਹਿੰਦਾ, ਆਸ਼ਕ ਦਾ ਦਿਲ ਸ਼ੀਸ਼ੇ ਵਰਗਾ, ਜਰਾ ਜ਼ਰਬ ਲੱਗੇ ਟੁੱਟ ਖਲੋਵੇ। ਜਦੋਂ ਕੋਈ ਝਿੜਕਦਾ ਉਦੋਂ ਥੋੜ੍ਹਾ ਮੈਂ ਥੱਕ ਜਾਂਦਾ ਜਾਂ ਅਦਰਵਾਈਜ਼ ਕੰਮ ਕਰਦਾ ਨਹੀਂ ਥੱਕਦਾ।
ਕਿਸਾਨ ਕਾਫੀ ਵਿਰੋਧ ਵੀ ਕਰ ਰਹੇ ਆ ਜੀ।
ਹਾਂਜੀ, ਉਹ ਕਰ ਰਹੇ ਨੇ, ਇਹ ਵੀ ਹੁਕਮ 'ਚ ਹੀ ਹੈ ਜੋ ਹੈ। ਮੈਂ ਮੁਸਕਰਾਉਂਦਾ ਰਹਿੰਦਾ ਹਾਂ, ਉਹ ਗੁੱਸੇ ਨਾਲ ਵੇਖਦੇ ਰਹਿੰਦੇ ਨੇ। ਇੱਕ ਦਿਨ ਮੁਸਕਰਾਹਟ ਨੇ ਹੀ ਉਹਨਾਂ ਨੂੰ ਮੋਹ ਲੈਣਾ ਤੇ ਸ਼ਾਇਦ ਰੱਬ ਦਾ ਵਾਸਤਾ ਪਾਉਣਾ ਮੈਂ ਕਿ ਸ਼ਾਇਦ ਮੁਹੱਬਤ ਜਿੱਤ ਜਾਵੇ। ਹਾਲਾਂਕਿ ਮੁਹੱਬਤ ਨੂੰ ਸਮਝਣ ਵਾਲੇ ਘੱਟ ਲੋਕ ਹੁੰਦੇ ਆ ਦੁਨੀਆ ਦੇ ਵਿੱਚ। ਸ਼ਾਇਦ ਮੁਹੱਬਤ ਜਿੱਤ ਜਾਵੇ, ਪੱਕਾ ਮੁਹੱਬਤ ਜਿੱਤੇ।
ਚੁਣੌਤੀਆਂ ਲੱਗ ਰਹੀਆਂ ਜੀ, ਕਾਫੀ ਚੁਣੌਤੀਆਂ ਚੋਣ ਮੈਦਾਨ ਦੇ ਵਿੱਚ।
ਉਹ ਬੰਦੇ ਨੂੰ ਲੜਨਾ ਹੀ ਨਹੀਂ ਚਾਹੀਦਾ ਜਿਹੜਾ ਚੁਣੌਤੀਆਂ ਸਵੀਕਾਰ ਨਹੀਂ ਕਰਦਾ। ਸੌਫਟ ਰਹੋ, ਡੀਸੈਂਟ ਰਹੋ। ਸੌਫਟ ਡੀਸੈਂਟ ਹੋਣ ਦਾ ਮਤਲਬ ਕਮਜ਼ੋਰ ਹੋਣਾ ਨਹੀਂ ਹੁੰਦਾ। ਕਮਜ਼ੋਰ ਨਹੀਂ ਗੇ ਆਪਾਂ, ਖੌਫਜ਼ਦਾ ਨਹੀਂ ਆਪਾਂ। ਥੋੜ੍ਹਾ ਰੋਹਬ ਸ਼ਾਨ ਨਾਲ ਬੋਲਿਆ ਕਰ। ਮੈਂ ਕਿਹਾ ਮੈਨੂੰ ਤਾਲੀਮ ਹੀ ਨਹੀਂ ਗੀ, ਮੈਨੂੰ ਤਾਲੀਮ ਕੀ ਆ? ਹੁਣੇ ਪੁੱਛਿਆ ਇਹਨਾਂ ਨੇ ਸਵਾਲ, ਅਖੇ ਤੇਰੀ ਕੰਪੇਨ ਵਾਲੀ ਗੱਡੀ ਕਿੱਦਾਂ ਚੱਲਦੀ ਹੈ? ਤੇ ਤੱਤਾ ਤੱਤਾ ਹੁਣੇ ਹੀ ਆਇਆ ਕਲਾਮ। ਆ ਜਾ ਮਿਲ ਕੇ ਚਲਾਈਏ ਗੱਡੀ ਪਿਆਰ ਦੀ, ਓਏ ਗੱਡੀ ਪਿਆਰ ਦੀ। ਆ ਜਾਓ ਮਿਲ ਕੇ ਚਲਾਈਏ ਗੱਡੀ ਪਿਆਰ ਦੀ, ਗੱਡੀ ਪਿਆਰ ਦੀ। ਦਿੱਲੀ ਦੇ ਵਿੱਚ ਬੈਠ ਗੱਡੀ ਤੇ ਮਾਲਵੇ ਦੇ ਵਿੱਚ ਆਇਆ, ਦਿੱਲੀ ਤੋਂ ਬੈਠ ਗੱਡੀ ਤੇ ਮਾਲਵੇ ਦੇ ਵਿੱਚ ਆਇਆ। ਸਭ ਤੋਂ ਪਹਿਲਾਂ ਗੰਜੇ ਸ਼ੱਕਰ ਦੇ ਦਰਬਾਰ ਤੇ ਸੀਸ ਝੁਕਾਇਆ, ਗੰਜੇ ਸ਼ੱਕਰ ਬਾਬਾ ਫਰੀਦ ਜੀ ਦੇ ਦਰਬਾਰ ਤੇ ਸੀਸ ਝੁਕਾਇਆ। ਦੁਆ ਕਰਕੇ ਫੇਰ ਤੁਰ ਪਿਆ, ਪਿਆਰ ਦਾ ਹੋਕਾ ਲਾਇਆ। ਮੇਰੇ ਹਾਣ ਦਿਓ, ਓਏ ਮੌਜਾਂ ਮਾਣਦੇ ਓ, ਮੇਰੇ ਹਾਣ ਦਿਓ, ਓ ਮੌਜਾਂ ਮਾਣਦੇ ਓ। ਆ ਜਾਓ ਮਿਲ ਕੇ ਚਲਾਈਏ ਗੱਡੀ ਪਿਆਰ ਦੀ, ਓਏ ਗੱਡੀ ਪਿਆਰ ਦੀ। ਇਸ ਬੋਗੀ ਵਿੱਚ ਯਾਰੋ ਨਫ਼ਰਤ ਵਾਲੀ ਸਵਾਰੀ ਨਹੀਂ ਚੜ੍ਹਦੀ, ਜਿਹੜਾ ਗਾਲੀ ਗਲੋਚ ਕਰਾਵੇ ਉਹ ਨਹੀਂ ਸਕਦੀ ਵੜਦੀ। ਇਹ ਗੱਡੀ ਤਾਂ ਸਿੱਧੀ ਜਾ ਕੇ ਟੇਸ਼ਨ ਮੁਹੱਬਤ ਦੇ ਉੱਤੇ ਰੁਕਦੀ, ਚਾਹੇ ਕੋਈ ਮੰਦਾ ਬੋਲੇ ਚੰਗਾ ਬੋਲੇ, ਇਸ ਦੀ ਸਵਾਰੀ ਝੁਕਦੀ। ਮੇਰੇ ਹਾਣ ਦਿਓ, ਓਏ ਮੌਜਾਂ ਮਾਣਦੇ ਓ, ਮੇਰੇ ਹਾਣ ਦਿਓ, ਓ ਮੌਜਾਂ ਮਾਣਦੇ ਓ। ਆ ਜਾਓ ਮਿਲ ਕੇ ਚਲਾਈਏ ਗੱਡੀ ਪਿਆਰ ਦੀ, ਓ ਗੱਡੀ ਪਿਆਰ ਦੀ। ਇਹ ਡੀਜੀਪੀ ਸਾਹਿਬ, ਇਹ ਹੁਣੇ ਤਾਜ਼ਾ ਹੀ ਲਿਖਿਆ ਜੀ, ਬਲਕਿ ਗਾਉਂਦੇ ਗਾਉਂਦੇ ਹੀ ਆਇਆ। ਉੱਥੇ ਮੈਂ ਸ਼ੁਰੂ ਕਰ ਲਿਆ, ਅੱਗੇ ਮੈਨੂੰ ਬੋਲ ਨਾ ਆਵੇ।
ਮੈਂ ਵੇਖ ਰਿਹਾ ਸੀ ਜਦੋਂ ਤੁਸੀਂ ਸ਼ੁਰੂ ਕੀਤਾ।
ਮੈਂ ਕਿਹਾ ਗੱਡੀ ਪਿਆਰ ਦੀ ਵਿੱਚ ਸਵਾਰੀਆਂ ਕਿਹੋ ਜਿਹੀਆਂ ਚਾਹੀਦੀਆਂ? ਜਿਹੜੀ ਗੱਡੀ ਪਿਆਰ ਦੀ ਹੈ, ਜਿਹੜੀ ਟੇਸ਼ਨ, ਉਹਦਾ ਟੇਸ਼ਨ ਹੋਣਾ ਮੁਹੱਬਤ ਨਗਰ, ਤੇ ਉਹਦੇ ਵਿੱਚ ਫਿਰ ਉਹੀ ਸਵਾਰੀ ਚੜ੍ਹਨੀ ਆ ਜਿਹੜੀ ਮੁਹੱਬਤੀ ਹੋਊਗੀ, ਪਿਆਰ ਕਰਨ ਵਾਲੀ ਹੋਊਗੀ।
ਮੁਹੱਬਤ।
ਜਿਹੜੀ ਗਾਲੀ ਗਲੋਚ ਵਾਲੀ ਆ, ਉਹ ਬਈ ਆਪਣਾ ਬੰਬੂ ਘਾਟ ਰੱਖ ਲਓ, ਇਸ ਗੱਡੀ 'ਚ ਪਿਆਰ ਵਾਲੀ 'ਚ ਤੋਂ ਚੜ੍ਹਨਾ।
ਇਹਦੇ 'ਚ ਨਹੀਂ।
ਸੱਭਿਆਚਾਰ ਦਾ ਐਗਜ਼ਾਮਪਲ।